ਧੰਨ ਧੰਨ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਹਦੂਦ ਅੰਦਰ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਆਓ ਸਤਿਗੁਰਾਂ ਦੇ ਹਜ਼ੂਰ ਜੁੜ ਕਰਕੇ ਇਸ ਦੇਹੀ ਦਾ ਲਾਹਾ ਲੈਂਦਿਆਂ ਸਵਾਸਾਂ ਨੂੰ ਸਫਲਾ ਕਰਨਾ ਕਰੀਏ, ਜੋ ਸਤਿਗੁਰੂ ਪਿਤਾ ਜੀ ਨੇ ਅੰਮ੍ਰਿਤ ਵੇਲੇ ਇਲਾਹੀ ਮੁਖ ਵਾਕਾਂ ਦੀ ਬਖਸ਼ਿਸ਼ ਕੀਤੀ ਹੈ। ਆਓ ਸਤਿਗੁਰਾਂ ਦੇ ਹਜ਼ੂਰ ਜੁੜ ਕਰਕੇ ਵਿਚਾਰਨਾ ਕਰੀਏ, ਕੋਈ ਵੀ ਰਸਨਾ ਵਾਂਝੀ ਨ ਰਹੇ। ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ ਦੇ ਮਹਾਵਾਕਾਂ ਅਨੁਸਾਰ ਆਪ ਅਕਾਲ ਪੁਰਖ ਸਰੂਪ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਆਪਣੇ ਮੁਖਾਰਵਿੰਦ ਤੋਂ ਇਹ ਪਾਵਨ ਵਾਕ ਸੂਹੀ ਰਾਗ ਦੇ ਅੰਦਰ ਬਖਸ਼ਿਸ਼ ਕਰ ਰਹੇ ਹੈ, ਜੋ ਕਿ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਗ 751 52 ਦੇ ਉੱਪਰ ਸੁਭਾਇਮਾਨ ਹੈ। ਕਾਫੀ ਘਰ ਦਸਵਾਂ, ਦਸਵੇਂ ਘਰ ਦੇ ਵਿੱਚ ਗਾਉਣ ਦਾ ਹੁਕਮ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਛੋਟਾ ਮੂਲ ਮੰਤਰ ਲਾ ਕੇ ਪਿਤਾ ਜੀ ਆਰੰਭ ਕਰਦੇ ਕਿ ਉਹ ਅਕਾਲ ਪੁਰਖ ਇੱਕ ਹੀ ਹੈ, ਜਿਹਤੋਂ ਇਹ ਸਾਰੀ ਕਾਇਨਾਤ ਦੀ ਪੈਦਾਇਸ਼ ਹੋ ਰਹੀ ਹੈ, ਨਾਸ ਹੋ ਰਿਹਾ ਹੈ। ਔਰ ਗੁਰ ਪ੍ਰਸਾਦ, ਉਹ ਸਤਿਗੁਰੂ ਦੀ ਕਿਰਪਾ ਦੇ ਨਾਲ ਉਹਦੀ ਪ੍ਰਾਪਤੀ ਹੁੰਦੀ ਹੈ। ਮਹਾਰਾਜ ਬਖਸ਼ਿਸ਼ ਕਰਦੇ ਨੇ, ਮਾਨਸ ਜਨਮ ਦੁਰਲੱਭ ਗੁਰਮੁਖ ਪਾਇਆ। ਕਿ ਸਤਿਗੁਰੂ ਪਿਤਾ ਜੀ ਕਹਿਣ ਲੱਗੇ ਕਿ 84 ਲੱਖ ਜੂਨ ਕੱਟ ਕੇ ਇਹ ਜੋ ਦੁਰਲੱਭ ਦੇਹੀ ਹੈ, ਜਿਸ ਦੇਹੀ ਕੋ ਲੋਚੈ ਦੇਵ, ਉਹ ਮਨੁੱਖਾ ਜਨਮ ਭਾਈ ਤੈਨੂੰ ਮਿਲਿਆ, ਗੁਰਸਿੱਖਾਂ ਨੂੰ ਦਿੱਤਾ ਮਹਾਰਾਜ ਜੀ ਨੇ, ਤੂੰ ਗੁਰੂ ਦੀ ਸ਼ਰਨ ਵਿੱਚ ਚਲਾ ਜਾ। ਮਨ ਤਨ ਹੋਏ ਚੁਲੰਬ ਜੇ ਸਤਿਗੁਰ ਪਾਇਆ। ਇਹ ਜੇ ਸਤਿਗੁਰ ਨੂੰ ਤੂੰ ਚੰਗਾ ਲੱਗ ਗਿਆ ਨਾ, ਤੇ ਭਾਵ ਕਿ ਜੇ ਗੁਰੂ ਦੀ ਕਿਰਪਾ ਹੋ ਗਈ ਤੇਰੇ ਤੇ, ਤਾਂ ਸਰਨ ਪਏ ਮਨੁੱਖ ਦਾ ਮਹਾਰਾਜ ਕਹਿੰਦੇ ਮਨ ਅਤੇ ਸਰੀਰ ਹੈ ਜੋ ਪ੍ਰੇਮ ਦੇ ਨਾਲ ਮਹਾਰਾਜ ਕਹਿੰਦੇ ਰੰਗ ਲਾਲ ਜਿਹੜਾ ਉਹ ਗੂੜਾ ਹੋ ਜਾਊਗਾ। ਚੁਲੰਬ ਦਾ ਅਰਥ ਹੈ ਲਾਲ ਹੋਣਾ, ਗੂੜਾ ਹੋਣਾ। ਤੇ ਮਹਾਰਾਜ ਕਹਿੰਦੇ ਫਿਰ ਨਾਮ ਦੀ ਬਰਕਤ ਦੇ ਨਾਲ ਤੈਨੂੰ ਇਹ ਲਾਲੀ ਚੜ੍ਹ ਜਾਵੇਗੀ, ਤੇਰਾ ਇਹ ਮਨ ਨਾਮ ਦੇ ਨਾਲ ਪਿਆਰ ਬਣ ਜਾਏਗਾ। ਚੱਲੈ ਜਨਮ ਸਵਾਰ ਵਖਰ ਸੱਚ ਲੈ, ਇੱਕ ਨਾ ਇੱਕ ਦਿਨ ਸਭ ਨੇ ਚਲੇ ਜਾਣਾ। ਤੇ ਮਹਾਰਾਜ ਇਸ ਕਰਕੇ ਜੋ ਦੇਹੀ ਮਿਲੀ ਹੈ, ਸਮਾਂ ਸਵਾਸ ਮਿਲੇ, ਉਹਨੂੰ ਸਫਲਾ ਕਰ ਲੈ। ਤੇ ਮਹਾਰਾਜ ਕਹਿੰਦੇ ਉਹ ਜਾਣਾ ਤਾਂ ਹੈ ਹੀ ਹੈ, ਪਰ ਇਸ ਮਨੁੱਖਾ ਜਨਮ ਨੂੰ ਸਫਲਾ ਕਰਕੇ ਜਾ। ਜਿਹੜਾ ਸਵਾਸ ਮਿਲਿਆ ਮਹਾਰਾਜ ਜਿਸ ਕਾਰਨ ਤੈਨੂੰ ਇਹ ਦੇਹੀ ਦਿੱਤੀ ਹੈ, ਇਹਨੂੰ ਸੋਹਣਾ ਬਣਾ ਕੇ ਜਾ, ਨਾਮ ਦਾ ਸੌਦਾ ਕਰਕੇ ਜਾ। ਪਤ ਪਾਏ ਦਰਬਾਰ ਸਤਿਗੁਰ ਸ਼ਬਦ ਭੈ, ਸਤਿਗੁਰੂ ਜੀ ਦੇ ਸ਼ਬਦ ਦੇ ਰਾਹੀਂ ਪਰਮਾਤਮਾ ਪਰਮੇਸ਼ਰ ਦਾ ਅਦਬ ਕਰ, ਮਨ ਦੇ ਵਿੱਚ ਭੈ ਰੱਖ ਅਤੇ ਉਸ ਪਰਮਾਤਮਾ ਦੀ ਦਰਗਾਹ ਦੇ ਵਿੱਚ ਇੱਜ਼ਤ ਹਾਸਲ ਕਰ ਲੈ। ਜੇ ਉੱਤੇ ਤੂੰ ਦਰਬਾਰ 'ਚ ਮਾਣ ਚਾਹੁੰਦਾ ਹੈ ਤਾਂ ਇੱਥੇ ਮਹਾਰਾਜ ਕਹਿੰਦੇ ਮਨ ਦੇ ਵਿੱਚ ਭਾਉ ਰੱਖ ਕੇ ਨਿਰੰਕਾਰ ਦਾ ਨਾਮ ਜਪ, ਸਿਮਰਨ ਕਰ। ਜੋ ਅਰਾਧਦਾ ਹੈ, ਜੋ ਸਿਮਰਦਾ ਹੈ, ਮਹਾਰਾਜ ਕਹਿੰਦੇ ਉਹਦਾ ਦਰਗਾਹ ਲੋਕ ਅਤੇ ਪਰਲੋਕ ਦੇ ਵਿੱਚ ਸਤਿਕਾਰ ਹੁੰਦਾ ਹੈ। ਰਹਾਉ ਵਿਸਰਾਮ ਦੇ ਕਰਕੇ ਪਿਤਾ ਜੀ ਅੱਗੇ ਦੱਸਣਾ ਕਰਦੇ ਐ, ਮਨ ਤਨ ਸੱਚ ਸਾਲਾਹੇ ਸਾਚੈ ਮਨ ਭਾਇਆ। ਉਹ ਮਨੁੱਖ ਆਪਣੇ ਮਨ ਅਤੇ ਸਰੀਰ ਦੇ ਰਾਹੀਂ ਸਦਾ ਥਿਰ ਪਰਮਾਤਮਾ ਦੀ ਸਿਫਤ ਸਲਾਹ ਕਰਦਾ ਹੈ ਤੇ ਸਦਾ ਥਿਰ ਪ੍ਰਭੂ ਦੇ ਮਨ ਦੇ ਵਿੱਚ ਪਿਆਰਾ ਲੱਗਣ ਲੱਗ ਜਾਂਦਾ ਹੈ। ਮਹਾਰਾਜ ਕਹਿੰਦੇ ਉਹ ਆਪਣੇ ਮਨ ਤੇ ਤਨ ਦੇ ਨਾਲ ਸਤਿਗੁਰ ਦੀ ਸੇਵਾ, ਟਹਿਲ, ਸਿਮਰਨ ਕਰਦਾ ਹੈ ਤੇ ਫਿਰ ਉਹ ਪਾ ਜਾਂਦਾ ਹੈ। ਜਿਵੇਂ ਧੰਨੇ ਭਗਤ ਨੇ ਮਨ ਤਨ ਨਾਲ ਸੇਵਾ ਕੀਤੀ ਨਾ, ਤੇ ਪਰ ਪਰਮੇਸ਼ਰ ਨੇ ਸ਼ਰਧਾ ਪਿਆਰ ਵੇਖ ਕੇ ਉਹਨੂੰ ਆਉਣਾ ਪਿਆ, ਪੱਥਰ ਦੇ ਵਿੱਚ ਵੀ ਆਉਣਾ ਪੈ ਗਿਆ। ਵਾਸਾ ਤਾਂ ਹਰ ਥਾਂ ਤੇ ਹੈ, ਪਰ ਉਹਦੀ ਭਾਵਨਾ ਦੇਖ ਕੇ ਮਹਾਰਾਜ ਨੂੰ ਆਉਣਾ ਪੈ ਗਿਆ। ਆ ਕੇ ਫਿਰ ਉਹਦੇ ਜੋ ਸ਼ਰਧਾ ਸੀ, ਉਹਦੀ ਭਾਵਨਾ ਸੀ, ਜੋ ਉਹਦਾ ਵਿਸ਼ਵਾਸ ਸੀ, ਉਹਨੂੰ ਫਲ ਲਾਇਆ। ਤਾਂ ਇਸ ਤਰ੍ਹਾਂ ਮਹਾਰਾਜ ਕਹਿੰਦੇ ਪਰਮਾਤਮਾ ਪਿਆਰ ਦੀ ਲੱਜਾ ਰੱਖਦਾ। ਇਸੇ ਲਈ ਬਾਣੀ ਦੇ ਵਿੱਚ ਅੰਮ੍ਰਿਤ ਵੇਲੇ ਆਪਾਂ ਪੜ੍ਹਿਆ ਕਿ ਸਾਚ ਕਹੂੰ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਆ। ਭਾਈ ਤੂੰ ਪਰਮਾਤਮਾ ਪਰਮੇਸ਼ਰ ਨਾਮ ਦੇ ਨਾਲ ਪਿਆਰ ਤਾਂ ਪਾ ਕੇ ਵੇਖ, ਤੈਨੂੰ ਸਤਿਗੁਰੂ ਆਪੇ ਪਾਵਨ ਦਰਸ਼ਨ ਦੇਣਗੇ। ਲਾਲ ਰਤਾ ਮਨ ਮਾਨਿਆ ਗੁਰ ਪੂਰਾ ਪਾਇਆ। ਫਿਰ ਜਿਸ ਨੂੰ ਕਹਿੰਦੇ ਹੁਣ ਇੱਕ ਪੂਰਾ ਗੁਰੂ ਮਿਲ ਗਿਆ, ਉਹ ਪ੍ਰਭੂ ਨਾਮ ਦੀ ਫਿਰ ਲਾਲੀ ਨੂੰ ਭਾਈ ਚੜ੍ਹ ਕੇ ਉਹ ਮਸਤ ਹੋ ਗਿਆ ਤੇ ਉਹ ਤੋਂ ਬਿਨਾਂ ਹੁਣ ਉਹ ਬੁੱਝਾ ਨਹੀਂ ਰਹਿ ਸਕਦਾ। ਫਿਰ ਜਿਹਨੂੰ ਨਾਮ ਦਾ ਰੰਗ ਲੱਗ ਗਿਆ ਉਹ ਫਿਰ ਸਵਾਸ ਸਵਾਸ ਜਪਦਾ। ਸਾਸ ਗਰਾਸ ਨ ਵਿਸਰੇ ਹਰ ਨਾਮਾ ਮਨ ਮੰਤ, ਧੰਨ ਸੇਈ ਨਾਨਕਾ ਪੂਰਨ ਸੋਈ ਸੰਤ। ਮਹਾਰਾਜ ਕਹਿੰਦੇ ਫਿਰ ਹਰ ਸਵਾਸ ਨੂੰ ਫਿਰ ਉਹ ਉੱਠਦਾ ਬਹਿੰਦਾ ਜਾਗਦਾ ਖਾਂਦਾ ਪੀਂਦਾ ਹਰ ਵੇਲੇ ਜਪੀ ਜਾਂਦਾ, ਉਹ ਵਿਸਾਰਦਾ ਹੀ ਨਹੀਂ। ਫਿਰ ਉਹ ਇਸਾਂ ਪੰਗਤਾਂ ਦਾ ਹੁੰਦਾ ਹੈ, ਜਿਵੇਂ ਭਗਤ ਜੀ ਕਹਿੰਦੇ ਨੇ ਤੇ ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ, ਹੱਥਾਂ ਪੈਰਾਂ ਦੇ ਨਾਲ ਕਰਮ ਕਰਦਾ ਵੀ ਉਹ ਨਿਰੰਕਾਰ ਨੂੰ ਅਰਾਧਦਾ ਹੈ। ਤੇ ਇੱਥੇ ਫਿਰ ਭਗਤ ਜੀ ਵੀ ਗੱਲ ਕਹਿੰਦੇ, ਜਬ ਲਗ ਬਾਹ ਬਾਹੂੰ ਬੇਹੀ ਤਬ ਲਗ ਵਿਸਰੇ RAM ਸਨੇਹੀ। ਮਹਾਰਾਜ ਕਹਿੰਦੇ ਜੇ ਮੈਂ ਤਾਗਾ ਬਾਹੂੰਗਾ ਨਾ, ਭਗਤ ਜੀ ਕਹਿੰਦੇ ਤੇ ਰੱਬ ਨੇ ਵਿਸਰ ਜਾਣਾ ਮੇਰੇ ਮੁਖ ਤੋਂ। ਇਸ ਕਰਕੇ ਇੱਕ ਸਕਿੰਟ ਦੇ ਵਾਸਤੇ ਵੀ ਨਿਰੰਕਾਰ ਨੂੰ ਵਿਸਾਰਨਾ ਨਹੀਂ ਚਾਹੁੰਦੇ। ਹਰ ਸਵਾਸ ਦੇ ਨਾਲ, ਹਰ ਪਲ ਦੇ ਨਾਲ ਉਹਨੂੰ ਸਿਮਰੀ ਜਾਂਦੇ, ਸਿਮਰੀ ਜਾਂਦੇ। ਹਉ ਜੀਵਾਂ ਗੁਣ ਸਾਸਾਰ ਅੰਤਰ ਤੂੰ ਵਸੈ। ਮਹਾਰਾਜ ਤੇਰੇ ਗੁਣ ਚੇਤੇ ਕਰ ਕਰਕੇ ਮੈਂ ਆਪਣੇ ਅੰਦਰ ਆਪਣੇ ਜੀਵਨ ਨੂੰ ਸੁੱਚਾ ਕਰ ਲਿਆ ਤੇ ਤੇਰੇ ਨਾਮ ਦਾ ਧਨ ਮੇਰੇ ਕੋਲੇ ਹੈ ਤੇ ਤੇਰੇ ਨਾਮ ਦਾ ਆਧਾਰ ਹੀ ਹੈ ਜਿਹਦੇ ਨਾਲ ਮੈਂ ਜਿਉਂ ਰਿਹਾ ਹਾਂ। ਤੇ ਜਦੋਂ ਵਿਸਰ ਜਾਏ, ਮਹਾਰਾਜ ਕਹਿੰਦੇ ਮੇਰੀ ਮੌਤ ਹੋ ਜੇ, ਮੈਂ ਸੰਸਾਰ 'ਚ ਰਹਿਣਾ ਹੀ ਨਹੀਂ ਚਾਹੁੰਦਾ। ਜਿੰਨਾ ਚਿਰ ਸਵਾਸ ਜਿਉਂਦੇ ਆ ਤੇਰੀ ਯਾਦ ਨਾ ਵਿਸਰੇ, ਹਰ ਵੇਲੇ ਤੂੰ ਮੇਰੇ ਯਾਦ ਰਹੇ, ਮੇਰੇ ਚੇਤੇ ਦੇ ਵਿੱਚ ਰਹੇ।
ਤੂੰ ਵਿਸਰੈ ਤੂੰ ਵਸੈ ਮਨ ਮਾਹੇ ਸਹਿਜੇ ਰਸ ਰਸੈ। ਤੂੰ ਮਨ ਦੇ ਵਿੱਚ ਵਸ ਪਏ ਮਹਾਰਾਜ, ਤਾਂ ਮੇਰਾ ਮਨ ਜਿਹੜਾ ਅਡੋਲ ਤੇ ਸਥਿਰ ਰਹਿ ਸਕਦਾ ਹੈ। ਤੇਰੇ ਨਾਮ ਦੇ ਸਵਾਦ ਦੇ ਵਿੱਚ ਮੈਂ ਰਸ ਦੇ ਵਿੱਚ ਹਮੇਸ਼ਾ ਭਿੱਜਿਆ ਰਹਾਂ, ਤੇਰੇ ਨਾਮ ਦਾ ਰਸ ਆਉਂਦਾ ਰਹੇ ਤੇ ਕਦੇ ਵੀ ਮੈਂ ਵਿਸਾਰਾਂ ਨਾ, ਅਡੋਲ ਹੋ ਕੇ ਤੇਰੇ ਨਾਮ ਨੂੰ ਜਪਦਾ ਰਹਾਂ। ਮੂਰਖ ਮਨ ਸਮਝਾਏ ਆਖੋ ਕੇਤੜਾ, ਇਹ ਮੇਰੇ ਮੂਰਖ ਮਨਾ, ਮੈਂ ਤੈਨੂੰ ਕਿਤਨਾ ਕੁ ਸਮਝਾ ਸਕਦਾ, ਕਿੰਨਾ ਕੁ ਤੈਨੂੰ ਦੱਸਾਂ। ਗੁਰਮੁਖ ਹਰ ਗੁਣ ਗਾਏ ਰੰਗ ਰੰਗੇਤੜਾ, ਕਿ ਗੁਰੂ ਦੀ ਸ਼ਰਨ ਪੈ ਕੇ ਪਰਮਾਤਮਾ ਦੀ ਸਿਫਤ ਸਲਾਹ ਕਰਿਆ ਕਰ, ਪਰਮਾਤਮਾ ਦੇ ਨਾਮ ਰੰਗ ਵਿੱਚ ਰੰਗਿਆ ਜਾਂ ਇਸ ਤਰ੍ਹਾਂ ਆਪਣਾ ਜੀਵਨ ਜਿਹੜਾ ਉਹ ਕਹਿੰਦਾ ਜਨਮ ਤੇ ਮਰਨ ਤੇਰਾ ਸੋਹਣਾ ਹੋ ਜਾਊਗਾ। ਸੰਸਾਰ ਵਿੱਚ ਨਾਮ ਜਪੇਗਾ ਤਾਂ ਵੀ ਸੋਭਾ, ਕੱਲ੍ਹ ਨੂੰ ਮੌਤ ਆ ਗਈ, ਚਲਾ ਗਿਆ, ਜਾਣਾ ਪੈ ਗਿਆ, ਤਾਂ ਵੀ ਤੇਰੀ ਦਰਗਾਹ ਵਿੱਚ ਵੀ ਸੋਭਾ ਹੋਵੇਗੀ। ਇਸ ਕਰਕੇ ਤੈਨੂੰ ਕੀ ਸਮਝਾਵਾਂ, ਤੂੰ ਪਰਮਾਤਮਾ ਦੇ ਰੰਗ ਵਿੱਚ ਰੰਗਿਆ ਰਿਹਾ ਕਰ, ਸੰਸਾਰੀ ਕਰਮ ਵੀ ਕਰ, ਪਰ ਕਰਮ ਕਰਦਿਆਂ ਨਿਰੰਕਾਰ ਦੀ ਯਾਦ ਵੀ ਚਿੱਤ 'ਚ ਰੱਖਿਆ ਕਰ। ਨਿਤ ਨਿਤ ਸਿਦਰੈ ਸਮਾਲ ਪ੍ਰੀਤਮ ਆਪਣਾ, ਹਰ ਵੇਲੇ ਕਹਿੰਦੇ ਆਪਣੇ ਪ੍ਰੀਤਮ ਨੂੰ ਆਪਣੇ ਹਿਰਦੇ ਦੇ ਵਿੱਚ ਸਾਂਭ ਕੇ ਰੱਖ, ਨਾਮ ਨੂੰ ਹਮੇਸ਼ਾ ਉਹਨੂੰ ਯਾਦ ਰੱਖ, ਉਹਨੂੰ ਕਦੇ ਵੀ ਵਿਸਾਰ ਨਾ। ਜੇ ਚੱਲੈ ਗੁਣ ਨਾਲ ਨਾਹੀ ਦੁੱਖ ਸੰਤਾਪਣਾ। ਤੇ ਜੇ ਪਰਮਾਤਮਾ ਦੀ ਤੂੰ ਭਗਤੀ ਕਰਦਾ ਰਹੇਗਾ, ਗੁਣਾਂ ਨੂੰ ਗਾਉਂਦਾ ਰਹੇਗਾ, ਤੇਰਾ ਜੀਵਨ ਸਫਲ ਸਫਲ ਹੁੰਦਾ ਜਾਊਗਾ, ਤੈਨੂੰ ਕਦੇ ਵੀ ਦੁੱਖ ਸੰਤਾਪ ਝੱਲਣਾ ਨਹੀਂ ਪਵੇਗਾ। ਕਲ ਕਲੇਸ਼ ਤੋਂ ਤੂੰ ਬਚ ਜਾਏਗਾ, ਤੈਨੂੰ ਡਰ ਛੋਹ ਵੀ ਨਹੀਂ ਸਕਦਾ ਗਾ। ਮਨਮੁਖ ਭਰਮ ਭੁਲਾਣਾ ਨਾ ਤਿਸ ਰੰਗ ਹੈ। ਐ ਮਨਮੁਖ, ਜੋ ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਨੇ, ਉਹ ਕਹਿੰਦੇ ਮਨੁੱਖ ਦਾ ਮਨ ਭਟਕਣਾ ਪੈਦਾ ਕਰਦਾ, ਜੋ ਕੁਰਾਹੇ ਪਾਉਂਦਾ ਤੇ ਜਿਹਨੂੰ ਫਿਰ ਇਹ ਨਾਮ ਦੀ ਲਾਲੀ ਚੜ੍ਹਦੀ ਨਹੀਂ, ਨਾਮ ਦੇ ਰੰਗ ਤੋਂ ਵਾਂਝਾ ਰਹਿ ਜਾਂਦਾ। ਮਰਸੀ ਹੋਏ ਵਿਡਾਣਾ ਮਨ ਤਨ ਭੰਗ ਹੈ। ਉਹ ਫਿਰ ਕਹਿੰਦੇ ਨਿਕਪਕਸ਼ ਹੋ ਕੇ ਆਤਮ ਮੌਤ ਸਹੇੜਦਾ, ਕਿਉਂ ਨਾਮ ਤੋਂ ਪਾਸੇ ਹੋ ਗਿਆ ਤੇ ਉਹਦੇ ਮਨ ਦੇ ਵਿੱਚ ਫਿਰ ਕਹਿੰਦੇ ਉਹਦੇ ਸਰੀਰ ਦੇ ਵਿੱਚ ਵਿਛੋੜਾ ਹੁੰਦਾ, ਪਰਮਾਤਮਾ ਦਾ ਵਿਛੋੜਾ, ਜਿਹਦੇ ਕਰਕੇ ਉਹ ਤੜਫਦਾ। ਫਿਰ ਕਹਿੰਦੇ ਸਾਰਾ ਜੀਵਨ ਉਹਦਾ ਭੰਗ, ਭਾਵ ਕਿ ਸੰਸਾਰ 'ਚ ਜਨਮਿਆ ਨਾ ਜਨਮਿਆ ਇੱਕ ਬਰਾਬਰ ਹੀ। ਜਦੋਂ ਉਹਨੇ ਸਫਲ ਹੀ ਨਹੀਂ ਕੀਤਾ, ਆਪਣੇ ਕਾਰ ਵਿਹਾਰ ਕਰਕੇ ਚਲਾ ਗਿਆ, ਨਿਰੰਕਾਰ ਨੂੰ ਅਰਾਧਿਆ ਨਹੀਂ, ਤੇ ਉਹਦਾ ਜਨਮ ਭੰਗ ਹੋ ਗਿਆ, ਵਿਛੋੜਾ ਮਿਲ ਗਿਆ। ਕਿਉਂਕਿ ਜਿਵੇਂ ਮੱਛੀ ਜਲ ਤੋਂ ਬਿਨਾਂ ਤੜਫਦੀ ਰਹਿੰਦੀ ਹੈ, ਕਹਿੰਦੇ ਇਸੇ ਤਰ੍ਹਾਂ ਇਹ ਤੜਫਣਾ ਵਿੱਚ ਸੰਸਾਰ ਦੀ ਮਾਇਆ ਵਿੱਚ ਬਿਲਲਾਉਂਦਾ ਰਹਿੰਦਾ ਹੈ। ਗੁਰ ਕੀ ਕਾਰ ਕਮਾਏ ਲਾਹਾ ਕਰ ਆਣਿਆ। ਭਾਈ ਜਿਸ ਪਰਮਾਤਮਾ ਨੇ ਤੈਨੂੰ ਇਹ ਦੇਹੀ ਦਿੱਤੀ, ਸਮਾਂ ਦਿੱਤਾ, ਸਵਾਹ ਦਿੱਤੇ, ਉਹਦੀ ਕਾਰ ਨੂੰ ਕਮਾਉਣਾ ਕਰ, ਉਹਦੀ ਭਗਤੀ ਕਰ ਤੇ ਲਾਹਾ ਲੈ। ਸੰਸਾਰ ਵਿੱਚ ਮਨੁੱਖਾ ਦੇਹੀ ਨੂੰ ਆਰਾਧਨਾ ਕਰ, ਇਸ ਦੇਹੀ ਦਾ ਲਾਹਾ ਲੈ ਲੈ।
ਗੁਰਬਾਣੀ ਨਿਰਵਾਣ ਸ਼ਬਦ ਪਛਾਣਿਆ। ਗੁਰੂ ਦੀ ਜੋ ਬਾਣੀ ਹੈ ਉਹਦੀ ਬਰਕਤ ਦੇ ਨਾਲ ਗੁਰੂ ਦੇ ਸ਼ਬਦ ਦੇ ਵਿੱਚ ਜੁੜਨਾ ਕਰ ਤੇ ਆਪਣੇ ਹਿਰਦੇ 'ਚ ਵਸਾ ਲੈ, ਪਰਮਾਤਮਾ ਦੇ ਨਾਲ ਡੂੰਘੀ ਸਾਂਝ ਪਾ ਲੈ। ਇੱਕ ਨਾਨਕ ਕੀ ਅਰਦਾਸ ਜੇ ਤੁਧ ਭਾਵਸੀ। ਮਹਾਰਾਜ ਆਪਣੇ ਆਪ ਨੂੰ ਸੰਬੋਧਿਤ ਕਰਕੇ ਕਹਿ ਰਹੇ ਕਿ ਨਾਨਕ ਮਹਾਰਾਜ, ਮੇਰੀ ਨਾਨਕ ਦੀ ਇੱਕ ਅਰਦਾਸ ਹੈ ਸਤਿਗੁਰੂ ਜੀ, ਇਹੀ ਬੇਨਤੀ ਹੈ ਕਿ ਮੈਂ ਤੁਹਾਨੂੰ ਪਸੰਦ ਆ ਜਾ, ਮੇਰੀ ਕੀਤੀ ਸੇਵਾ ਜਪਿਆ ਹੋਇਆ ਨਾਮ ਤੁਹਾਡੇ ਦਰ 'ਤੇ ਪ੍ਰਵਾਨ ਹੋ ਜੇ, ਮੇਰੀ ਬੇਨਤੀ ਹੈ। ਆਪਾਂ ਵੀ ਬੇਨਤੀ ਕਰੀਏ ਮਹਾਰਾਜ, ਜਿਤਨੀ ਸਮਝ ਜਿਤਨਾ ਤੁਸੀਂ ਮੱਤ ਬੁੱਧ ਦਿੱਤੀ ਹੈ ਤੇ ਸਾਡਾ ਵੀ ਜਪਿਆ ਨਾਮ ਕੀਤੀ ਸੇਵਾ ਚੱਲ ਕੇ ਗੁਰੂ ਘਰ ਆਇਆ ਸਾਡਾ ਵੀ ਸਫਲਾ ਹੋ ਜੇ, ਸਾਨੂੰ ਸੁਮੱਤ ਦੇਣੀ। ਕਿਉਂਕਿ ਬਾਣੀ ਕਹਿੰਦੀ ਹੈ ਸਚਿਆਰ ਸਿੱਖ ਬੈਠੇ ਸਤਿਗੁਰ ਕੇ ਪਾਸ। ਮਨਮੁਖ ਜਿਹੜੇ ਆ ਉਹ ਸੰਸਾਰ ਦੇ ਵਿੱਚ ਵਿਚਰ ਰਹੇ ਆ, ਪਰ ਜੋ ਸਿਆਣੇ ਸੂਝਵਾਨ ਸਿੱਖ ਆ, ਗੁਰੂ ਦੇ ਕੋਲ ਆ ਕੇ ਬਹਿੰਦੇ ਆ। ਤੇ ਮਹਾਰਾਜ ਇਸੇ ਤਰ੍ਹਾਂ ਹੀ ਸੁਮੱਤ ਬਖਸ਼ੀ, ਤੇਰੇ ਚਰਨਾਂ ਨਾਲ ਜੁੜੇ ਰਹੀਏ, ਤੇਰੇ ਦਰ ਦੀਆਂ ਹਾਜ਼ਰੀਆਂ ਭਰੀਏ, ਤੇਰੀ ਸੇਵਾ, ਤੇਰੀ ਟਹਿਲ, ਤੇਰੇ ਗੁਣਾਂ ਨੂੰ ਗਾ ਸਕੀਏ। ਤੇ ਮਹਾਰਾਜ ਇਸ ਕਰਕੇ ਮੇਰੀ ਮਹਾਰਾਜ ਬੇਨਤੀ ਹੈ, ਜੇ ਤੁਹਾਨੂੰ ਭਾ ਜਾਏ, ਤੁਹਾਨੂੰ ਪਸੰਦ ਆ ਜਾਏ, ਮੈਂ ਦੀਜੈ ਨਾਮ ਨਿਵਾਸ ਹਰ ਗੁਣ ਗਾਵਸੀ। ਜੇ ਤੁਹਾਨੂੰ ਮੈਂ ਚੰਗਾ ਲੱਗਦਾ ਨਾ, ਮੇਰੀ ਸੇਵਾ ਕੀਤੀ ਸਫਲ ਹੈ, ਮੇਰਾ ਜਪਿਆ ਸਫਲ ਹੈ, ਤਾਂ ਮੇਰੇ ਹਿਰਦੇ ਦੇ ਵਿੱਚ ਐਸੀ ਕਿਰਪਾ ਕਰਨੀ ਹੈ, ਐਸੀ ਬਖਸ਼ਿਸ਼ ਕਰਨੀ ਹੈ, ਤੁਸੀਂ ਆਪਣਾ ਨਾਮ ਦਾ ਨਿਵਾਸ ਦੇਣਾ ਤਾਂ ਜੋ ਮੈਂ ਤੁਹਾਡੇ ਗੁਣਾਂ ਨੂੰ ਹਮੇਸ਼ਾ ਹੀ ਗਾਉਂਦਾ ਰਹਾਂ, ਕਦੇ ਵੀ ਵਿਸਰੇ ਨਾ। ਤਾਂ ਐਸੀ ਬੇਨਤੀ ਆਪਾਂ ਵੀ ਕਰੀਏ, ਰੋਜ਼ ਆ ਕੇ ਸਤਿਗੁਰੂ ਤੋਂ ਵੀਜ਼ੇ ਮੰਗਦੇ ਹਾਂ ਪਰਿਵਾਰ ਦੇ, ਹੋਰ ਸੰਸਾਰੀ ਮਾਇਆ ਧਨ ਪਦਾਰਥ ਘਰ ਕੋਠੀਆਂ ਮੰਗਦੇ ਹਾਂ, ਤੇ ਮਹਾਰਾਜ ਸਾਨੂੰ ਮੰਗਣਾ ਹੀ ਨਹੀਂ ਆਇਆ ਹਾਲੇ ਤਾਈਂ। ਜੇ ਮੰਗਣਾ ਸੀ ਤਾਂ ਅੰਮ੍ਰਿਤ ਵੇਲਾ, ਬਾਣੀ ਬਣਨ ਦਾ ਪਿਆਰ, ਪ੍ਰੇਮਾ ਭਗਤੀ, ਗੁਰੂ ਦੀ ਦਰ ਦੀ ਸੇਵਾ ਮੰਗਣੀ ਸੀ, ਅੰਮ੍ਰਿਤ ਵੇਲਾ ਮੰਗਣਾ ਸੀ। ਤਾਂ ਮਹਾਰਾਜ ਕਹਿੰਦੇ ਸਾਨੂੰ ਮੰਗਣ ਦੀ ਜਾਂਚ ਆ ਜਾਏ ਤੇ ਮੰਗੋ। ਇਹ ਜੋ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਸੂਹੀ ਰਾਗ 'ਚ ਬੇਨਤੀ ਕਰ ਰਹੇ ਹੈ ਕਿ ਮਹਾਰਾਜ ਮੈਨੂੰ ਵੀ ਆਪਣੇ ਨਾਮ ਦਾ ਰੰਗ ਦੇ ਦੇ, ਆਪਣੇ ਗੁਣ ਦੀ ਬਖਸ਼ਿਸ਼ ਕਰ ਦੇ, ਤਾਂ ਜੋ ਤੇਰੇ ਨਾਮ ਨੂੰ, ਤੇਰੇ ਉਪਦੇਸ਼ ਨੂੰ ਅਸੀਂ ਕਮਾ ਸਕੀਏ, ਉਸ ਦੇਹੀ ਦਾ ਲਾਹਾ ਲੈ ਸਕੀਏ। ਤਾਂ ਸਾਧ ਸੰਗਤਾਂ ਦਾ ਸੁਣਿਆ, ਦਾਸਾਂ ਦਾ ਬੋਲਿਆ ਪ੍ਰਵਾਨ, ਸਰਬ ਭੁੱਲਾਂ ਮਾਫ ਮਾਫ, ਕੋਈ ਵੀ ਰਸਨਾ ਵਾਂਝ ਨ ਰਹੇ, ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।